ਤੁਸੀਂ ਕਦੋਂ ਤੋਂ ਆ ਰਹੇ ਹੋ ਅੱਖਾਂ ਦੀ ਦਵਾਈ ਪਵਾਉਣ ਅੱਖਾਂ ਵਿੱਚ?
3 ਮਹੀਨੇ ਹੋ ਗਏ ਨੇ। 11 ਮਈ ਦੀ ਮੈਂ ਆ ਰਹੀ ਹਾਂ। 11 ਮਈ ਤੋਂ ਮੈਂ ਦਵਾਈ ਸ਼ੁਰੂ ਕੀਤੀ ਹੈ ਤੇ ਉਸ ਤੋਂ ਬਾਅਦ ਮੈਨੂੰ ਕੱਲ੍ਹ ਨੂੰ 3 ਮਹੀਨੇ ਹੋ ਜਾਣੇ ਆ। ਤੇ ਪਿੰਡ ਲੋਹਾਰਾ ਆ, ਲੋਹਾਰੇ ਦੇ ਲਾਗੇ ਸਾਡੇ ਜਾਣੀ ਕਿ ਰਿਹਾਇਸ਼ ਹੈ, ਇੰਡੀਅਨ ਪਬਲਿਕ ਸਕੂਲ ਦੇ ਲਾਗੇ। ਨਾਮ ਮੇਰਾ ਅਮਰਜੀਤ ਕੌਰ ਹੈ। ਤੇ ਜਾਣੀ ਕਿ ਮੇਰੀ ਜਿਹੜੀ ਐਨਕ ਹੈ, ਮੈਂ ਪਹਿਲੇ ਦਿਨ ਦਵਾਈ ਪਾਈ ਹੈ, ਲੜੀ ਹੈ, ਦੂਜੇ ਦਿਨ ਵੀ ਲੜੀ ਹੈ, ਫਿਰ ਮੈਂ ਜਾਣੀ ਕਿ ਹੌਲੀ ਹੌਲੀ ਪਾਉਂਦੀ ਰਹੀ ਹਾਂ। ਤੇ ਉਹਦੇ ਬਾਅਦ ਵਿੱਚ ਜਾਣੀ ਕਿ ਮੇਰੀ 13 ਦਿਨ ਦੇ ਵਿੱਚ ਮੇਰੀ ਐਨਕ ਲਹਿ ਗਈ, ਜਿਹੜਾ ਕਿ ਇੱਕ ਨੰਬਰ ਮੇਰਾ 2.75 ਹੈ।
ਠੀਕ ਹੈ।
ਸੱਜੇ ਪਾਸੇ ਦਾ 2.75 ਹੈ, ਖੱਬੇ ਪਾਸੇ ਦਾ 2.5 ਸੀਗਾ, 2.5 ਵਾਲੀ ਜ਼ੀਰੋ ਰਹਿ ਗਈ ਹੈ। ਤੇ ਜਿਹੜੀ ਸੱਜੇ ਪਾਸੇ ਦੀ ਹੈ, ਉਹ ਮੇਰੀ ਅੱਧੇ ਤੋਂ ਥੋੜ੍ਹੀ ਜਿਹੀ ਘੱਟ, ਹੁਣ ਬਿਲਕੁਲ ਸਾਫ਼ ਹੋ ਗਈ। ਜੇ ਮੈਂ ਐਨਕ ਲਾਉਂਦੀ ਹਾਂ ਤਾਂ ਮੈਨੂੰ ਧੁੰਦਲਾ ਦਿਸਦਾ।
ਮੇਰੀ ਪੈਨਸ਼ਨ ਆਂਦੀ ਨਾ 1500 ਰੁਪਈਆ, ਤੇ ਆ ਮੇਰਾ ਜਿਹੜਾ ਦਿਓਰ ਆਇਆ, ਇਹਨੇ ਮੈਨੂੰ ਵਿਆਜ ਤੇ ਚੁੱਕ ਕੇ 40-50 ਹਜ਼ਾਰ ਰੁਪਏ ਦਿੱਤਾ ਵੀ।
ਤੇ ਫਿਰ ਵਿਆਜ ਕਿੱਥੋਂ ਭਰਨਾ?
ਉਹ ਆਪੇ ਦੇਗਾ, ਆਪੇ ਦੇਗਾ। ਧੰਨ ਉਹ, ਸ਼ਾਬਾਸ਼ ਏ ਉਸ ਬੰਦੇ ਦੇ, ਉਹੀ ਮੈਨੂੰ ਲੈ ਕੇ ਆਇਆ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਤੁਹਾਡੀ ਸ਼ੋਭਾ ਸੁਣੀ, ਵਾਹਿਗੁਰੂ ਤੁਹਾਨੂੰ ਉੱਚਾ ਅਹੁਦਾ ਦੇਵੇ। ਮੇਰੇ ਤੇ ਵੀ ਹੱਥ ਰੱਖੋ, ਮੈਂ ਤੁਹਾਡੀ ਮਾਂ ਵਾਂ, ਠੀਕ ਹੋ ਜਾਵਾਂ।
ਬਾਬਾ ਦੀਪ ਸਿੰਘ ਜੀ ਕਰਨਗੇ, ਅਸੀਂ ਕੌਣ ਹੁੰਦੇ ਆ, ਉਹੀ ਕਰਨਗੇ।
ਮੇਰੇ ਘਰ
ਤੁਸੀਂ ਕਿਸੇ ਦਿਨ ਖੁੱਲ੍ਹਾ ਟਾਈਮ ਕੱਢ ਕੇ ਆਇਓ ਕਿਸੇ ਦਿਨ, ਫਿਰ ਤੁਹਾਨੂੰ ਮਿਲਾਂਗੇ।
ਕਿਲੋ ਆਟਾ ਲਿਆ ਕੇ ਉਹਦੇ ਨਾਲ ਕੱਢਦੀ ਹਾਂ, ਬੱਚੇ ਤੋਂ ਰੋਟੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਖੁੱਲ੍ਹਾ ਟਾਈਮ ਕੱਢ ਕੇ ਆਇਓ, ਫਿਰ ਆਪਾਂ ਦੇਖ ਲਾਂਗੇ ਜੀ, ਜਦੋਂ ਵੀ ਹੋਇਆ।
ਤੁਸੀਂ ਮੇਰਾ ਫੋਨ ਨੰਬਰ ਲੈ ਲਓ ਜਾਂ ਆਪਣਾ ਦੇ ਦਿਓ।
ਨੰਬਰ ਤੁਹਾਡਾ ਨੋਟ ਕਰ ਲੈਂਦੇ ਹਾਂ।
ਹਾਂਜੀ।
ਤੁਹਾਡਾ ਨੰਬਰ ਨੋਟ ਕਰ, ਤੁਹਾਨੂੰ ਫੋਨ ਕਰ ਲਾਂਗੇ, ਤੁਹਾਨੂੰ ਮਿਲ ਕੇ ਜਾਵਾਂਗੇ ਘਰੇ ਆ ਕੇ।
ਹਾਂਜੀ, ਮੋਸਟ welcome. ਆਓ ਸਹੀ ਮੇਰੇ ਬੱਚੇ, ਮੇਰੇ ਉੱਤਮ ਭਾਗ ਹੋਣਗੇ।
ਨਹੀਂ, ਕੋਈ ਗੱਲ
ਇਹ ਆਪਣਾ ਨੰਬਰ ਦੇ ਦਿਓ ਤੁਸੀਂ।
ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਲਈ ਵੀਡੀਓ ਖਾਸ ਹੋਣ ਵਾਲੀ ਹੈ ਜਿਨ੍ਹਾਂ ਦੀਆਂ ਅੱਖਾਂ ਖਰਾਬ ਹੋ ਚੁੱਕੀਆਂ ਹਨ ਜਾਂ ਉਹਨਾਂ ਨੂੰ ਧੁੰਦਲਾ ਦਿਖਦਾ ਹੈ। ਉਹਨਾਂ ਲਈ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ। ਸੋ ਮੈਂ ਇਹ ਕਹਿਣਾ ਚਾਹਾਂਗਾ ਕਿ ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਉਹਨਾਂ ਲਈ ਇਹ ਵੀਡੀਓ ਰਾਮਬਾਣ ਸਿੱਧ ਹੋਣ ਵਾਲੀ ਹੈ।
ਹਾਂਜੀ, ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਸਾਡੇ ਕੋਲ ਹਰ ਸ਼ਨੀਵਾਰ ਅੱਖਾਂ ਦੀ ਦਵਾਈ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ 500 ਮਰੀਜ਼ਾਂ ਨੂੰ। 500 ਮਰੀਜ਼ ਦਾ ਮਤਲਬ ਹੁੰਦਾ ਟੋਕਨ ਲੈਣਾ ਜ਼ਰੂਰੀ ਹੁੰਦਾ। ਟੋਕਨ ਹਰ ਸ਼ਨੀਵਾਰ ਸਵੇਰੇ 8 ਵਜੇ ਮਿਲਣਾ ਸ਼ੁਰੂ ਹੋ ਜਾਂਦਾ ਜੀ, ਤੇ ਟੋਕਨ ਲੈਣਾ ਜ਼ਰੂਰੀ ਆ। ਅਗਰ ਟੋਕਨ ਤੁਹਾਨੂੰ ਮਿਲਦਾ ਵਾ ਤੇ ਦਵਾਈ ਬਿਲਕੁਲ ਫ੍ਰੀ ਆ ਜੀ। ਉਹ ਸ਼ੀਸ਼ੀ ਇੱਕ ਤੁਹਾਡੀ ਇੱਕ ਮਹੀਨਾ ਚੱਲਦੀ ਹੈ ਤੇ ਅਸੀਂ ਹਰ ਹਫਤੇ 500 ਮਰੀਜ਼ਾਂ ਨੂੰ ਬਿਲਕੁਲ ਫ੍ਰੀ ਦਵਾਈ ਵੰਡਦੇ ਹਾਂ। ਜਿਨ੍ਹਾਂ ਨੇ ਇਸ ਦਵਾਈ ਦਾ ਲਾਹਾ ਲੈਣਾ ਵਾ, ਉਹ ਸਾਡੇ ਕੋਲ ਹਰ ਸ਼ਨੀਵਾਰ ਆ ਕੇ 500 ਮਰੀਜ਼ਾਂ ਵਾਸਤੇ ਟੋਕਨ ਲੈ ਸਕਦੇ ਆ। ਟੋਕਨ ਮਿਲ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ ਗੋਲਡਨ ਲੀਫ ਹਰਬਲਸ ਦਵਾਖਾਨੇ ਵਿੱਚ, ਜਿੱਥੇ ਸਰਦਾਰ ਜੀ ਨਾਲ ਅਸੀਂ ਗੱਲ ਕਰਾਂਗੇ। ਇਹਨਾਂ ਦੇ ਦਵਾਖਾਨੇ ਵਿੱਚ ਹਰ ਹਫਤੇ, ਹਰ ਸ਼ਨੀਵਾਰ ਦੂਰ ਦੁਰਾਡੇ ਤੋਂ ਲੋਕ ਮੈਡੀਸਨ ਲੈਣ ਆਉਂਦੇ ਨੇ ਔਰ ਫ੍ਰੀ 'ਚ ਮੈਡੀਸਨ ਦਿੱਤੀ ਜਾਂਦੀ ਹੈ ਪਹਿਲੇ 500 ਪੇਸ਼ੈਂਟ ਨੂੰ। ਅਸੀਂ ਇਹਨਾਂ ਦੀ ਸੇਵਾ ਤੇ ਗੱਲ ਕਰਾਂਗੇ, ਸੇਵਾ ਕਦੋਂ ਸ਼ੁਰੂ ਕੀਤੀ ਇਹਨਾਂ ਨੇ ਔਰ ਇਹ ਦਵਾਖਾਨਾ ਕਦੋਂ ਤੋਂ ਚੱਲ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ Maha Punjab USA channel ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੇ ਤੱਕ ਪਹੁੰਚੇ ਨੇ, ਸੇਵਾ ਦਾ ਸਾਨੂੰ ਮੌਕਾ ਦਿੱਤਾ ਵਾ, ਤੇ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਜੀ।
ਸਰ ਜੀ, ਜਿਵੇਂ ਤੁਸੀਂ ਇਹ ਦਵਾਖਾਨਾ ਕਦੋਂ ਤੋਂ ਚਲਾ ਰਹੇ ਹੋ?
ਦੇਖੋ ਜੀ, ਸਾਡਾ ਜਿਹੜਾ ਦਵਾਖਾਨਾ ਵਾ ਕਾਫੀ ਸਮੇਂ ਤੋਂ ਚੱਲ ਰਿਹਾ ਵਾ, ਤੇ ਪਹਿਲਾਂ ਦੇਖੋ ਸੋਸ਼ਲ ਮੀਡੀਆ ਦਾ ਇੰਨਾ ਹੈ ਨਹੀਂ ਸੀਗਾ। ਸੋਸ਼ਲ ਮੀਡੀਆ ਕਰਕੇ ਸਾਡਾ ਇੱਕਦਮ ਹੀ ਚੈਨਲ ਚੱਲ ਪਿਆ ਆਪਣਾ ਇੰਸਟਾਗ੍ਰਾਮ ਦੇ ਉੱਤੇ ਗੋਲਡਨ ਲੀਫ ਹਰਬਲ ਦੇ ਨਾਂ 'ਤੇ, ਜਿਹਦਾ ਨਾਮ ਹੈਗਾ ਵਾ ਗੋਲਡਨ ਲੀਫ ਹਰਬਲ ਪੇਜ ਨਾਲ ਇੰਸਟਾਗ੍ਰਾਮ 'ਤੇ ਚੈਨਲ ਚੱਲਦਾ ਵਾ, ਜਿਹਤੇ ਅਸੀਂ ਹਰ ਸ਼ਨੀਵਾਰ 500 ਮਰੀਜ਼ਾਂ ਨੂੰ ਅੱਖਾਂ ਦਵਾਈ ਬਿਲਕੁਲ ਫ੍ਰੀ ਵੰਡਦੇ ਹਾਂ।
ਵੈਦ ਸਾਹਿਬ, ਜਿਵੇਂ ਕਿ ਅੱਜ ਕੱਲ੍ਹ ਦੇ ਬੱਚਿਆਂ ਦੀਆਂ, ਯੂਥ ਦੀਆਂ ਅੱਖਾਂ ਬਚਪਨ ਵਿੱਚ ਵੀ ਖਰਾਬ ਹੋ ਜਾਂਦੀਆਂ, ਉਹ ਕਾਰਨ ਕੀ ਹੈ ਅੱਖਾਂ ਖਰਾਬ ਹੋਣ ਦਾ? ਤੁਹਾਡੀ ਜਿਹੜੀ ਮੈਡੀਸਨ ਹੈ, ਰਾਮਬਾਣ ਮੈਡੀਸਨ ਹੈ, ਉਹ ਮੈਡੀਸਨ ਨਾਲ ਹਰ ਇੱਕ ਬੰਦਾ ਠੀਕ ਹੋ ਰਿਹਾ। ਇਹ ਮੈਡੀਸਨ ਕਿਵੇਂ ਕੰਮ ਕਰਦੀ ਹੈ ਔਰ ਇਸ ਮੈਡੀਸਨ ਨੂੰ ਕਿਵੇਂ ਯੂਜ਼ ਕਰਨਾ, ਇਹਦੇ ਬਾਰੇ ਤੁਸੀਂ ਦੱਸੋਗੇ?
ਹਾਂਜੀ, ਦੇਖੋ ਜੀ, ਸਭ ਤੋਂ ਪਹਿਲਾਂ ਜਿਹੜਾ ਕਾਰਨ ਆ ਰਿਹਾ ਛੋਟੇ ਛੋਟੇ ਬੱਚਿਆਂ ਦੇ ਵਿੱਚ ਅੱਖਾਂ ਦੀ ਨਿਗਾਹ ਘਟਣੀ ਜਾਂ ਨਜ਼ਰ ਘੱਟ ਜਾਣੀ, ਐਨਕਾਂ ਲੱਗ ਜਾਣੀਆਂ, ਜੰਮਦੇ ਬੱਚਿਆਂ ਨੂੰ ਵੀ ਐਨਕਾਂ ਲੱਗਦਾ ਜਾ ਰਹੀਆਂ ਨੇ, ਉਹਦਾ ਸਭ ਤੋਂ ਪਹਿਲਾਂ ਵੱਡਾ ਕਾਰਨ ਹੈਗਾ ਡਾਈਟ। ਡਾਈਟ ਅੱਜ ਕੱਲ੍ਹ ਪ੍ਰੋਪਰ ਵਧੀਆ ਨਹੀਂ ਆ ਰਹੀ, ਠੀਕ ਹੈ ਜੀ। ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਆ ਰਹੀ ਆ। ਕੋਈ ਵੀ ਚੀਜ਼ ਤੁਸੀਂ ਲੈ ਲਓ, ਉਹਦੇ ਵਿੱਚ ਮਿਲਾਵਟ ਹੋ ਰਹੀ ਹੈ। ਪਹਿਲਾਂ ਜੋ ਚੀਜ਼ਾਂ ਹੁੰਦੀਆਂ ਸੀ, ਉਹ ਚੀਜ਼ਾਂ ਅੱਜ ਕੱਲ੍ਹ ਨਹੀਂ ਰਹੀਆਂ। ਮਹਿੰਗੀਆਂ ਵੀ ਹੋ ਗਈਆਂ, ਪਰ ਉਹ ਚੀਜ਼ ਕੁਆਲਿਟੀ ਵੀ ਨਹੀਂ ਮਿਲ ਰਹੀ। ਅਤੇ ਛੋਟੇ ਛੋਟੇ ਬੱਚੇ ਅੱਜ ਕੱਲ੍ਹ ਮਾਵਾਂ ਤੋਂ ਬੱਚੇ ਸਾਂਭੇ ਨਹੀਂ ਜਾਂਦੇ ਅਤੇ ਮਾਵਾਂ ਆਪਣਾ ਘਰ ਦਾ ਕੰਮ ਕਰਨ ਵਾਸਤੇ ਬੱਚਿਆਂ ਨੂੰ ਮੋਬਾਇਲ ਫੜਾ ਦਿੰਦੀਆਂ ਨੇ, ਠੀਕ ਹੈ ਜੀ। ਉਹ ਮੋਬਾਇਲ ਦੇ ਕਰਕੇ ਹੀ, ਸਕਰੀਨ ਦੇ ਕਰਕੇ ਹੀ ਬੱਚਿਆਂ ਦੀਆਂ ਅੱਖਾਂ ਖਰਾਬ ਹੋ ਰਹੀਆਂ ਨੇ, ਨਿਗਾਹ ਘੱਟਦੀ ਜਾ ਰਹੀ ਹੈ, ਕਮਜ਼ੋਰੀ ਪੈ ਰਹੀ ਆ। ਕਿਉਂਕਿ ਜਦੋਂ ਅੱਜ ਕੱਲ੍ਹ ਟੀਵੀ ਦਾ ਰਿਵਾਜ਼ ਘੱਟ ਗਿਆ। ਪਹਿਲਾਂ ਹੁੰਦਾ ਸੀ ਹਫ਼ਤੇ 'ਚ ਇੱਕ ਵਾਰ ਫਿਲਮ ਆਉਂਦੀ ਸੀਗੀ ਆਪਣੇ ਚੈਨਲ 'ਤੇ, ਸਾਰੇ ਪਰਿਵਾਰ ਨੂੰ, ਸਾਰੇ ਮੁਹੱਲੇ ਨੂੰ ਖੁਸ਼ੀ ਹੁੰਦੀ ਸੀ ਵੀ ਆਪਣੇ ਦੂਰਦਰਸ਼ਨ 'ਤੇ ਫਿਲਮ ਆਉਣੀ ਹੈ, 4 ਵਜੇ ਲੱਗਣੀ ਤਾਂ ਦੇਖਾਂਗੇ ਸੰਡੇ ਦੇ ਹਫ਼ਤੇ 'ਚ ਇੱਕ ਵਾਰੀ। ਪਰ ਹੁਣ ਕੀ ਹੈ, ਟੀਵੀ ਵੱਲ ਧਿਆਨ ਘੱਟ ਗਿਆ, ਮੋਬਾਇਲ ਦੇ ਵਿੱਚ ਧਿਆਨ ਵੱਧ ਗਿਆ। ਔਰ ਮੋਬਾਇਲ ਵੀ ਅਸੀਂ ਦੇਖਦੇ ਹਾਂ ਇੱਥੇ ਰੱਖ ਕੇ, ਨਹੀਂ ਕੋਈ ਇੱਥੇ ਰੱਖ ਕੇ ਕੋਈ ਨਹੀਂ ਦੇਖਦਾ। ਜਿੰਨਾ ਤੁਸੀਂ ਦੂਰ ਰੱਖ ਕੇ ਟੀਵੀ ਵੱਡੀ ਸਕਰੀਨ ਦੇਖੋਗੇ, ਉਨੀ ਅੱਖ ਤੁਹਾਡੀ ਸਹੀ ਰਹੇਗੀ। ਮੈਂ ਇੱਕੋ ਹੀ ਸੰਦੇਸ਼ਾ ਦਊਂਗਾ ਵੀ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਫੋਨ ਦਿੰਦੀਆਂ ਨੇ, ਉਹ ਘੱਟੋ ਘੱਟ ਇਹ ਧਿਆਨ ਰੱਖਣ ਵੀ ਉਹਨਾਂ ਨੂੰ ਕੋਈ ਗੇਮ ਦੇ ਦਿਓ ਖੇਡਣ ਵਾਸਤੇ, ਕੋਈ ਘਰੇ ਕੈਰਮ ਬੋਰਡ ਲਿਆ ਕੇ ਦੇ ਦਿਓ, ਕੋਈ ਲਿੱਡੋ ਦੇ ਦਿਓ, ਕੋਈ ਚੈੱਸ ਦੇ ਦਿਓ, ਘਰੇ ਉਹ ਖੇਡਣ ਵਾਸਤੇ ਖਿਡੌਣੇ ਲਿਆ ਕੇ ਦੇ ਦਿਓ, ਪਰ ਫੋਨ ਤੋਂ ਦੂਰ ਰੱਖਣ ਘੱਟੋ ਘੱਟ 5 ਸਾਲ ਦੇ ਬੱਚੇ ਨੂੰ। ਅਤੇ ਜੇ ਤੁਸੀਂ ਉਹਨਾਂ ਨੂੰ ਫੋਨ ਦੇਣਾ ਚਾਹੁੰਦੇ ਹੋ ਤਾਂ ਉਹੀ ਫੋਨ ਦਾ ਸਿਸਟਮ ਸਾਰਾ ਅਟੈਚ ਕਰਕੇ ਅੱਜ ਕੱਲ੍ਹ ਟੀਵੀ 'ਤੇ ਚੱਲ ਪੈਂਦਾ, ਉਹ ਟੀਵੀ 'ਤੇ ਲਾ ਦੇਣ। ਹਰ ਇੱਕ ਇਨਸਾਨ ਦੇ ਵਿੱਚ ਬਾਬਾ ਜੀ ਨੇ, ਵਾਹਿਗੁਰੂ ਨੇ ਆਪਣੇ ਹਾਰਡ ਡਿਸਕ ਲਗਾ ਰੱਖੀ ਹੈ, ਠੀਕ ਹੈ ਜੀ। ਅਤੇ ਛੋਟੇ ਛੋਟੇ ਬੱਚਿਆਂ ਦੇ ਦਿਮਾਗ ਦੇ ਵਿੱਚ ਵੀ ਹਾਰਡ ਡਿਸਕ ਲੱਗੀ ਹੈ। ਉਹ ਹਾਰਡ ਡਿਸਕ ਜਿਵੇਂ ਕਹਿ ਲਓ ਵੀ ਛੋਟਾ ਬੱਚਾ 5 ਸਾਲ ਤੋਂ ਛੋਟਾ, ਉਹਨੂੰ ਬਿਲਕੁਲ ਕੁਛ ਨਹੀਂ ਪਤਾ। ਮਾਂ ਬਾਪ ਦਾ ਕੰਮ ਹੈ, ਜਿਹੜੇ ਪਾਸੇ ਬੱਚੇ ਨੂੰ ਲਗਾਓਗੇ ਉਸ ਪਾਸੇ ਬੱਚਾ ਉਹ ਕੰਮ ਕਰੇਗਾ। ਜੋ ਤੁਸੀਂ ਉਹਦੀ ਹਾਰਡ ਡਿਸਕ ਵਿੱਚ ਭਰੋਗੇ, ਉਹੀ ਬੱਚਾ ਰਿਪੀਟ ਰਿਕਾਰਡਿੰਗ ਕਰ ਲਏਗਾ ਅਤੇ ਉਹੀ ਰਿਪੀਟ ਕਰੇਗਾ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖੋ, ਕਿਤੇ ਤੁਸੀਂ ਬਿਨਾਂ ਹੈੱਡਫੋਨ ਤੋਂ ਲਗਾਏ ਬਿਨਾਂ ਫੋਨ ਨਹੀਂ ਦੇਖ ਸਕਦੇ। ਅੱਜ ਕੱਲ੍ਹ ਇੰਨਾ ਗੰਦ ਮੰਦ ਉੱਥੇ ਚੱਲ ਰਿਹਾ, ਜੋ ਬੱਚੇ ਦੇਖ ਰਹੇ ਨੇ ਵਿਗੜ ਰਹੇ ਨੇ। ਬਹੁਤ ਸਾਰੇ ਕੇਸ ਵੀ ਹੋ ਚੁੱਕੇ ਨੇ ਇੱਦਾਂ ਦੇ, ਜਿਹੜੇ ਮਤਲਬ ਤੁਸੀਂ ਦੇਖ ਚੁੱਕੇ ਹੋ ਵੀ ਬੱਚੇ ਵਿਗੜ ਰਹੇ ਨੇ ਜਾਂ ਕੁਛ ਹੋਰ ਪ੍ਰੋਬਲਮ ਆ ਰਹੀ ਆ। ਸੋ ਮੈਂ ਇਹੀ ਮਾਂ ਬਾਪ ਨੂੰ ਇੱਕ ਦਊਂਗਾ ਵੀ ਕੰਟਰੋਲ ਰੱਖੋ। ਤੁਸੀਂ ਬੱਚੇ ਨੂੰ ਫੋਨ ਦਿੰਦੇ ਹੋ, ਬੱਚੇ 'ਤੇ ਇੱਕ ਲਿਮਿਟ ਰੱਖੋ ਵੀ ਇੰਨਾ ਕੁ ਟਾਈਮ ਫੋਨ ਦੇਖਣਾ, ਉਸ ਤੋਂ ਬਾਅਦ ਫੋਨ ਨਹੀਂ ਦੇਖਣਾ। ਔਰ ਇਹ ਦੇਖੋ ਵੀ ਬੱਚਾ ਤੁਹਾਡਾ ਫੋਨ ਵਿੱਚ ਕੀ ਦੇਖ ਰਿਹਾ, ਚੱਜ ਦੀ ਚੀਜ਼ ਦੇਖ ਰਿਹਾ ਕਿ ਮਾੜੀ ਚੀਜ਼ ਦੇਖ ਰਿਹਾ। ਅਗਰ ਚੱਜ ਦੀ ਚੀਜ਼ ਦੇਖੇਗਾ ਤਾਂ ਉਹ ਚੱਜ ਦਾ ਰਿਜ਼ਲਟ ਆਏਗਾ, ਅਗਰ ਮਾੜਾ ਦੇਖੇਗਾ ਤਾਂ ਮਾੜਾ ਰਿਜ਼ਲਟ ਆਏਗਾ। ਸੋ ਮੈਂ ਬੱਚਿਆਂ ਨੂੰ ਅਤੇ ਉਹਨਾਂ ਦੇ ਮਾਂ ਬਾਪ ਨੂੰ ਇਹੀ ਸੰਦੇਸ਼ਾ ਦਊਂਗਾ ਵੀ ਜਿਹੜੀਆਂ ਅੱਖਾਂ ਖਰਾਬ ਹੋ ਰਹੀਆਂ ਨੇ, ਮੋਬਾਇਲ ਤੋਂ ਹੋ ਰਹੀਆਂ ਨੇ, ਅਤੇ ਬੱਚੇ ਨੂੰ ਮੋਬਾਇਲ ਤੋਂ ਦੂਰ ਰੱਖੋ।
ਇੱਕ ਇਹਦਾ, ਇਸ ਚੀਜ਼ ਦਾ ਦਿਮਾਗ 'ਤੇ ਵੀ ਬਹੁਤ ਤਗੜਾ ਅਸਰ ਪੈ ਰਿਹਾ, ਲੋਕ ਸਾਈਕੋ ਹੋ ਰਹੇ ਨੇ, ਇਹ ਵੀ ਇੱਕ ਕਾਰਨ ਹੋ ਸਕਦਾ, ਮੋਬਾਈਲ ਇੱਕ ਮੇਨ ਕਾਰਨ ਹੈ, ਹੈ ਨਾ?
ਬਿਲਕੁਲ ਜੀ, ਸਾਈਕੋ ਇੱਦਾਂ ਹੋ ਰਹੇ ਨੇ, ਮੰਨ ਲਓ ਤੁਹਾਡਾ ਕੋਈ ਬੱਚਾ ਛੋਟਾ 2.5 ਸਾਲ ਦਾ, 3 ਸਾਲ ਦਾ, ਉਹਨੂੰ ਤੁਸੀਂ ਫੋਨ ਦਿੱਤਾ ਹੋਇਆ ਨਾ, ਉਹ ਰੂਮ ਦੇ ਵਿੱਚ ਬੈਠਾ ਹੋਇਆ ਫੋਨ ਲੈ ਕੇ, ਉਹ ਗੇਮ ਖੇਡ ਰਿਹਾ ਜਾਂ ਕੋਈ ਵੀਡੀਓ ਦੇਖ ਰਿਹਾ, ਕੁਛ ਵੀ ਦੇਖ ਰਿਹਾ ਨਾ, ਤੁਸੀਂ ਉਸ ਬੱਚੇ ਨੂੰ ਆਵਾਜ਼ ਲਗਾ ਕੇ ਦੇਖੋਗੇ ਨਾ, ਉਹ ਤੁਹਾਡਾ ਬੱਚਾ ਆਵਾਜ਼ ਨਹੀਂ ਸੁਣੇਗਾ, ਕਿਉਂਕਿ ਉਹਦਾ ਧਿਆਨ ਇੱਕਦਮ ਵੀਡੀਓ ਵਿੱਚ ਰੁੱਝ ਚੁੱਕਿਆ ਵਾ, ਮੋਬਾਇਲ ਵਿੱਚ ਰੁੱਝ ਚੁੱਕਿਆ ਵਾ। ਜਦੋਂ ਤੁਸੀਂ ਉਹਨੂੰ ਜਾ ਕੇ ਹੱਥ ਨਾਲ ਟੱਚ ਕਰੋਗੇ ਵੀ ਪੁੱਤ ਜੀ ਇੱਧਰ ਦੇਖੋ, ਉਹ ਫਿਰ ਦੇਖੇਗਾ, ਉਸ ਤੋਂ ਪਹਿਲਾਂ ਨਹੀਂ ਦੇਖੇਗਾ ਜੀ, ਕਿਉਂਕਿ ਉਹ
ਅੱਜ ਕੱਲ੍ਹ ਇੱਕ ਚੀਜ਼ ਹੋਰ ਹੈ, ਜਦੋਂ ਵੀ ਕੋਈ ਆਪਾਂ ਸਿੰਗਲ ਕਲਿੱਕ ਕਰਦੇ ਹਾਂ, ਕੋਈ ਸਿੰਗਲ ਵਾਲੀ ਚੀਜ਼ ਦੇਖ ਲੈਂਦੇ, ਗੱਲ ਵੀ ਕਰੀਏ, ਮੋਬਾਇਲ 'ਚ ਸ਼ੋਅ ਹੋਣ ਲੱਗ ਪੈਂਦਾ ਹੈ ਨਾ।
ਬਿਲਕੁਲ।
ਉਹ ਵੀ ਵੱਡਾ ਕਾਰਨ ਹੈ ਨਾ ਬੱਚਿਆਂ ਨੂੰ ਥੋੜ੍ਹਾ ਜਿਹਾ ਉਹ।
ਦੇਖੋ, ਉਹ ਵੱਡਾ ਸਭ ਤੋਂ ਕਾਰਨ ਇਹ ਆ, ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ, ਗੂਗਲ ਆ ਜਾਂ ਕੁਛ ਵੀ ਤੁਸੀਂ ਵੀਡੀਓ ਵਗੈਰਾ ਦੇਖਦੇ ਹੋ, ਜਿਹੜੀ ਵੀਡੀਓ ਤੁਸੀਂ ਲਾਈਕ ਕਰਨਾ ਸ਼ੁਰੂ ਕਰਤਾ, ਦੇਖਣਾ ਸ਼ੁਰੂ ਕਰਤਾ, ਉਹ ਵਾਰ-ਵਾਰ ਤੁਹਾਡੇ ਫੋਨ ਦੇ ਉੱਪਰ ਰਿਪੀਟ ਉਹੀ ਆਏਗੀ ਅਤੇ ਬੱਚੇ ਦਿਮਾਗ 'ਚ ਉਹੀ ਚੀਜ਼ ਘੁੰਮੀ ਜਾਏਗੀ। ਅਗਰ ਉਹ ਚੰਗੀ ਚੀਜ਼ ਦੇਖੇਗਾ, ਚੰਗੀ ਆਏਗੀ, ਅਗਰ ਮਾੜੀ ਦੇਖਣੀ ਸ਼ੁਰੂ ਕਰਤਾ ਤਾਂ ਇੱਕ ਸੋਸ਼ਲ ਮੀਡੀਆ ਇੱਦਾਂ ਦੀ ਚੀਜ਼ ਆ, ਨੈਟਵਰਕ ਇੱਦਾਂ ਦੀ ਚੀਜ਼ ਆ, ਹੌਲੀ ਹੌਲੀ ਤੁਹਾਡੇ ਵਿੱਚ ਉਹੀ ਚੀਜ਼ਾਂ ਆਉਣੀ ਸ਼ੁਰੂ, ਜੇ ਗੰਦੀਆਂ ਦੇਖੋਗੇ ਤਾਂ ਗੰਦੀਆਂ ਸ਼ੁਰੂ ਹੋ ਜਾਣਗੀਆਂ, ਚੰਗੀਆਂ ਦੇਖੋਗੇ ਚੰਗੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਤੁਹਾਡਾ ਕਹਿਣੇ ਦਾ ਭਾਵ ਹੈ ਕਿ ਇਸ ਚੀਜ਼ ਨੂੰ ਆਪਾਂ ਫਾਇਦੇ ਵੱਲ ਦੇਖੀਏ, ਨਾ ਕਿ ਨੁਕਸਾਨ ਵੱਲ ਦੇ, ਨੁਕਸਾਨ ਵਾਲੀਆਂ ਚੀਜ਼ਾਂ ਦੇਖੀਏ ਜਿਹੜਾ ਜਿਸ ਸਾਨੂੰ ਨੁਕਸਾਨ ਹੋਵੇ। ਮੈਂ ਇੱਕ ਚੀਜ਼ ਹੋਰ ਕਹਿਣਾ ਚਾਹਾਂਗਾ ਕਿ ਜਿਵੇਂ ਜੇ ਤੁਹਾਡੀ ਇਹ ਜਿਹੜੀ ਮੈਡੀਸਨ ਹੈ, ਤੁਹਾਡੀ ਦੇਸ਼ਾਂ ਵਿਦੇਸ਼ਾਂ ਵਿੱਚ ਇਹ ਮੈਡੀਸਨ ਜਾ ਰਹੀ ਹੈ, ਤੁਸੀਂ ਕਿਸ ਤਰ੍ਹਾਂ ਮੈਡੀਸਨ ਭੇਜ ਰਹੇ ਹੋ ਇਸ ਮੈਡੀਸਨ ਨੂੰ?
ਦੇਖੋ ਜੀ, ਦੇਸ਼ਾਂ ਵਿਦੇਸ਼ਾਂ ਵਿੱਚ ਅਸੀਂ ਬਕਾਇਦਾ ਕੋਰੀਅਰ ਰਾਹੀਂ ਦਵਾਈ ਭੇਜ ਰਹੇ ਹਾਂ ਅਤੇ ਸਾਡਾ ਜਿਹੜਾ ਕੰਟੈਕਟ ਨੰਬਰ ਹੈਗਾ 7717240693 ਨੰਬਰ ਹੈ ਜੀ, 77172 40693। ਇਸ ਨੰਬਰ 'ਤੇ WhatsApp ਕਾਲ ਲੱਗਦੀ ਹੈ, WhatsApp 'ਤੇ ਹੀ ਮਤਲਬ ਔਡਰ ਆਉਂਦੇ ਨੇ। ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਔਡਰ ਕਰਕੇ ਮੰਗਵਾ ਸਕਦੇ ਹੋ। ਦਵਾਈ ਦਾ ਕੋਈ ਵੀ ਨੁਕਸਾਨ ਨਹੀਂ ਹੈਗਾ। ਮਤਲਬ ਚਾਹੇ ਛੋਟਾ ਬੱਚਾ ਤੁਹਾਡਾ 8 ਸਾਲ ਦਾ ਵਾ, ਚਾਹੇ ਉਹ ਬਜ਼ੁਰਗ ਤੁਹਾਡੇ 100 ਸਾਲ ਦਾ ਵਾ, ਦਵਾਈ ਸਾਰੇ ਪਾ ਸਕਦੇ ਨੇ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ, ਜਿਨ੍ਹਾਂ ਨੇ ਕੋਈ ਅੱਖ ਦਾ ਆਪਰੇਸ਼ਨ ਜਾਂ ਕੋਈ ਲੈਂਸ ਲੇਜ਼ਰ ਕਰਵਾਇਆ ਹੋਵੇ ਜਾਂ ਅੱਖ 'ਚ ਇੰਜੈਕਸ਼ਨ ਲਵਾ ਲਿਆ ਹੋਵੇ, ਉਸ ਬੰਦੇ ਨੇ ਦਵਾਈ ਨਹੀਂ ਪਾਉਣੀ, ਬਾਕੀ ਸਾਰੇ ਪਾ ਸਕਦੇ ਨੇ। ਦਵਾਈ ਪਾਉਣ ਦਾ ਤਰੀਕਾ, ਸਵੇਰੇ ਸ਼ਾਮ ਦੋ ਦੋ ਬੂੰਦਾਂ ਪਾਉਣੀਆਂ ਨੇ, ਅੱਖਾਂ ਧੋ ਕੇ ਪਾਉਣੀਆਂ ਨੇ। ਦਵਾਈ ਥੋੜ੍ਹੀ ਬਹੁਤੀ ਅੱਖਾਂ 'ਚ ਲੱਗਦੀ ਵੀ ਹੈ, ਲੜਦੀ ਹੈ, ਚੁੱਭਦੀ ਹੈ, ਰੜਕ ਪੈਂਦੀ ਹੈ ਜਾਂ ਲਾਲੀ ਹੁੰਦੀ ਹੈ, ਤਾਂ ਵੀ ਦਵਾਈ ਪਾਉਣੀ ਹੈ, ਦਵਾਈ ਬੰਦ ਨਹੀਂ ਕਰਨੀ ਜੀ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਆਯੁਰਵੈਦਿਕ ਦਾ ਨਾਮ ਹੌਲੀ ਹੌਲੀ ਆਉਣਾ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ ਜਦੋਂ ਡਾਕਟਰ ਨਹੀਂ ਵੀ ਹੁੰਦੇ ਸੀਗੇ ਰਿਸ਼ੀ ਮੁਨੀਆਂ ਦੇ ਟਾਈਮ ਦੇ ਵਿੱਚ, ਜਿਵੇਂ ਕਹਿ ਲਓ ਅੱਜ ਤੋਂ 200 ਸਾਲ, 500 ਸਾਲ, 1000 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਉਸ ਟਾਈਮ ਡਾਕਟਰ ਨਹੀਂ ਹੁੰਦੇ ਸੀਗੇ। ਅੱਜ ਕੱਲ੍ਹ ਪੜ੍ਹਾਈਆਂ ਚੱਲ ਪਈਆਂ, ਡਾਕਟਰ ਤਿਆਰ ਹੋ ਗਏ ਨੇ। ਅਤੇ ਹੁਣ ਜਿਹੜੇ ਲੋਕ ਵਿਸ਼ਵਾਸ ਨਹੀਂ ਕਰਦੇ ਆਯੁਰਵੈਦਿਕ 'ਤੇ, ਉਹ ਆਯੁਰਵੈਦਿਕ 'ਤੇ ਵਿਸ਼ਵਾਸ ਕਰਨ, ਕਿਉਂਕਿ ਆਯੁਰਵੈਦਿਕ ਇੱਦਾਂ ਦੀ ਚੀਜ਼ ਹੈ, ਉਹ ਮਰੇ ਤੋਂ ਮਰੇ ਬੰਦੇ ਨੂੰ ਜਿੰਦਾ ਕਰ ਦਿੰਦੀ ਹੈ। ਪਰ ਥੋੜ੍ਹਾ ਜਿਹਾ ਟਾਈਮ ਰੱਖਣਾ ਪੈਂਦਾ ਵਾ, ਵਿਸ਼ਵਾਸ ਰੱਖਣਾ ਪੈਂਦਾ ਵਾ, ਬਿਨਾਂ ਵਿਸ਼ਵਾਸ ਤੋਂ ਕੁਛ ਨਹੀਂ ਹੈਗਾ। ਅਤੇ ਜਿਹੜੀ ਇਹ ਅਸੀਂ ਦਵਾਈ ਤਿਆਰ ਕੀਤੀ ਹੈ, ਇੱਕ ਬਿਲਕੁਲ ਆਯੁਰਵੈਦਿਕ ਦਵਾਈ ਹੈ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਤੁਸੀਂ ਦਵਾਈ ਵਰਤ ਕੇ ਦੇਖੋ, ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲਣਗੇ, ਨੁਕਸਾਨ ਤੁਹਾਨੂੰ ਕੋਈ ਵੀ ਨਹੀਂ ਮਿਲੇਗਾ ਜਿਸ ਚੀਜ਼ ਦਾ। ਸਾਰਿਆਂ ਨੂੰ ਪਤਾ ਵੀ ਸਾਡੇ ਕੋਲ ਹਰ ਸ਼ਨੀਵਾਰ ਅੱਖਾਂ ਦੀ ਦਵਾਈ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ 500 ਮਰੀਜ਼ਾਂ ਨੂੰ। 500 ਮਰੀਜ਼ ਦਾ ਮਤਲਬ ਹੁੰਦਾ ਟੋਕਨ ਲੈਣਾ ਜ਼ਰੂਰੀ ਹੁੰਦਾ। ਟੋਕਨ ਹਰ ਸ਼ਨੀਵਾਰ ਸਵੇਰੇ 8 ਵਜੇ ਮਿਲਣਾ ਸ਼ੁਰੂ ਹੋ ਜਾਂਦਾ ਜੀ ਅਤੇ ਟੋਕਨ ਲੈਣਾ ਜ਼ਰੂਰੀ ਆ। ਅਗਰ ਟੋਕਨ ਤੁਹਾਨੂੰ ਮਿਲਦਾ ਵਾ ਤਾਂ ਦਵਾਈ ਬਿਲਕੁਲ ਫ੍ਰੀ ਆ ਜੀ। ਉਹ ਸ਼ੀਸ਼ੀ ਇੱਕ ਤੁਹਾਡੀ ਇੱਕ ਮਹੀਨਾ ਚੱਲਦੀ ਹੈ ਅਤੇ ਅਸੀਂ ਹਰ ਹਫਤੇ 500 ਮਰੀਜ਼ਾਂ ਨੂੰ ਬਿਲਕੁਲ ਫ੍ਰੀ ਦਵਾਈ ਵੰਡਦੇ ਹਾਂ। ਜਿਨ੍ਹਾਂ ਨੇ ਇਸ ਦਵਾਈ ਦਾ ਲਾਹਾ ਲੈਣਾ ਵਾ, ਉਹ ਸਾਡੇ ਕੋਲ ਹਰ ਸ਼ਨੀਵਾਰ ਆ ਕੇ 500 ਮਰੀਜ਼ਾਂ ਵਾਸਤੇ ਟੋਕਨ ਲੈ ਸਕਦੇ ਆ।
ਟੋਕਨ ਮਿਲੂਗਾ, ਦਵਾਈ ਫ੍ਰੀ ਆ। ਅਗਰ ਬਿਨਾਂ ਟੋਕਨ ਤੋਂ ਲੈਣਾ ਚਾਹੁੰਦੇ ਹੋ, 100 ਰੁਪਏ ਸ਼ੀਸ਼ੀ ਹੈ, ਜਦੋਂ ਮਰਜ਼ੀ ਲੈ ਕੇ ਜਾ ਸਕਦੇ ਹੋ। ਵੈਸੇ ਜਿਹੜਾ ਸਾਡਾ ਐਡਰੈਸ ਹੈਗਾ ਜੀ ਲੁਧਿਆਣਾ ਸ਼ਹਿਰ ਦਾ ਵਾ, ਗਿੱਲ ਰੋਡ, ਨੇੜੇ GNE college, ਸਾਹਮਣੇ ਸੂਆ ਰੋਡ, ਬਾਬਾ ਦੀਪ ਸਿੰਘ ਨਗਰ। ਕਿਸੇ ਤੋਂ ਵੀ ਪਤਾ ਕਰ ਸਕਦੇ ਹੋ ਵੀ ਅੱਖਾਂ ਦਵਾਈ ਕਿੱਥੇ ਮਿਲਦੀ ਹੈ ਜੀ। ਧੰਨਵਾਦ।
ਇਹ ਸਨ ਵੈਦ ਹਰਜੀਤ ਸਿੰਘ ਜੀ। ਅਗਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਕਿ ਜਿਨ੍ਹਾਂ ਭੈਣ ਭਾਈਆਂ ਦੀਆਂ ਅੱਖਾਂ ਖਰਾਬ ਨੇ, ਉਹ ਅੱਖਾਂ ਦੀ ਮੈਡੀਸਨ ਇੱਥੋਂ ਆਸਾਨੀ ਨਾਲ ਲੈ ਸਕਣ ਔਰ ਉਹਨਾਂ ਦੀਆਂ ਅੱਖਾਂ ਠੀਕ ਹੋ ਸਕਣ। ਕਹਿੰਦੇ ਆ ਜਦੋਂ ਦੰਦ ਚਲੇ ਜਾਂਦੇ, ਸਵਾਦ ਚਲਾ ਜਾਂਦਾ, ਅਤੇ ਜਦੋਂ ਅੱਖਾਂ ਖਰਾਬ ਹੋ ਜਾਂਦੀਆਂ, ਬੰਦਾ ਜਹਾਨੋਂ ਚਲਾ ਜਾਂਦਾ। ਸੋ ਮੈਂ ਇਹ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਇਹ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਦਾ ਭਲਾ ਜ਼ਰੂਰ ਕਰੋ, ਤਾਂ ਜੋ ਇਹ ਵੀਡੀਓ ਰਾਹੀਂ ਤੁਸੀਂ ਹਰ ਇੱਕ ਸੰਗਤ ਦੀ ਸੇਵਾ ਕਰ ਸਕੋ। ਧੰਨਵਾਦ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਇੱਥੇ ਮੈਡੀਸਨ ਲੈਣ ਤੁਸੀਂ ਕਦੋਂ ਤੋਂ ਆ ਰਹੇ ਹੋ, ਅੱਖਾਂ ਦੀ ਦਵਾਈ ਪਵਾਉਣ ਅੱਖਾਂ ਵਿੱਚ?
3 ਮਹੀਨੇ ਹੋ ਗਏ ਨੇ। 11 ਮਈ ਦੀ ਮੈਂ ਆ ਰਹੀ ਹਾਂ। 11 ਮਈ ਤੋਂ ਮੈਂ ਦਵਾਈ ਸ਼ੁਰੂ ਕੀਤੀ ਹੈ ਤੇ ਉਸ ਤੋਂ ਬਾਅਦ ਮੈਨੂੰ ਕੱਲ੍ਹ ਨੂੰ 3 ਮਹੀਨੇ ਹੋ ਜਾਣੇ ਆ। ਤੇ ਪਿੰਡ ਲੋਹਾਰਾ ਆ, ਲੋਹਾਰੇ ਦੇ ਲਾਗੇ ਸਾਡੇ ਜਾਣੀ ਕਿ ਰਿਹਾਇਸ਼ ਹੈ, ਇੰਡੀਅਨ ਪਬਲਿਕ ਸਕੂਲ ਦੇ ਲਾਗੇ। ਨਾਮ ਮੇਰਾ ਅਮਰਜੀਤ ਕੌਰ ਹੈ। ਤੇ ਜਾਣੀ ਕਿ ਮੇਰੀ ਜਿਹੜੀ ਐਨਕ ਹੈ, ਮੈਂ ਪਹਿਲੇ ਦਿਨ ਦਵਾਈ ਪਾਈ ਹੈ, ਲੜੀ ਹੈ, ਦੂਜੇ ਦਿਨ ਵੀ ਲੜੀ ਹੈ, ਫਿਰ ਮੈਂ ਜਾਣੀ ਕਿ ਹੌਲੀ ਹੌਲੀ ਪਾਉਂਦੀ ਰਹੀ ਹਾਂ। ਤੇ ਉਹਦੇ ਬਾਅਦ ਵਿੱਚ ਜਾਣੀ ਕਿ ਮੇਰੀ 13 ਦਿਨ ਦੇ ਵਿੱਚ ਮੇਰੀ ਐਨਕ ਲਹਿ ਗਈ, ਜਿਹੜਾ ਕਿ ਇੱਕ ਨੰਬਰ ਮੇਰਾ 2.75 ਹੈ, ਸੱਜੇ ਪਾਸੇ ਦਾ 2.75 ਹੈ, ਖੱਬੇ ਪਾਸੇ ਦਾ 2.5 ਸੀਗਾ, 2.5 ਵਾਲੀ ਜ਼ੀਰੋ ਰਹਿ ਗਈ ਹੈ। ਤੇ ਜਿਹੜੀ ਸੱਜੇ ਪਾਸੇ ਦੀ ਹੈ, ਉਹ ਮੇਰੀ ਅੱਧੇ ਤੋਂ ਥੋੜ੍ਹੀ ਜਿਹੀ ਘੱਟ, ਹੁਣ ਬਿਲਕੁਲ ਸਾਫ਼ ਹੋ ਗਈ। ਜੇ ਮੈਂ ਐਨਕ ਲਾਉਂਦੀ ਹਾਂ ਤਾਂ ਮੈਨੂੰ ਧੁੰਦਲਾ ਦਿਸਦਾ ਆ।
ਅੱਛਾ ਜੀ, ਇਹ ਜਗ੍ਹਾ ਬਾਰੇ ਤੁਹਾਨੂੰ ਕਿਹਨੇ ਦੱਸਿਆ ਸੀ ਵੀ ਮੈਡੀਸਨ ਇੱਥੇ ਇਸ ਤਰ੍ਹਾਂ ਦੀ ਮਿਲ ਰਹੀ ਹੈ?
ਜਾਇਆ ਬਾਹਰ ਇਟਲੀ ਦੇ ਵਿੱਚ, ਉਹਨੇ ਮੈਨੂੰ ਫੋਨ ਕੀਤਾ ਸੀ, ਕਹਿੰਦਾ ਭੂਆ ਤੁਹਾਡੇ ਲਾਗੇ ਜੀ ਜਾਂ ਆਪਣੇ GNE college ਦੇ ਕੋਲ ਸੂਆ ਰੋਡ ਹੈ ਵੀ ਉੱਥੇ ਦਵਾਈ ਦਿੰਦੇ ਆ, ਵੀ 500 ਟੋਕਨ ਫ੍ਰੀ ਆ, ਬਾਕੀ 100 ਰੁਪਏ ਦੀ ਇੱਕ ਸ਼ੀਸ਼ੀ ਆ। ਤੇ ਮੈਂ ਉਹਨਾਂ ਨੂੰ ਲੈ ਕੇ ਵੀ ਸ਼ੀਸ਼ੀਆਂ ਭੇਜੀਆਂ ਬਾਹਰ ਵੀ।
ਉਹ ਵੀ ਪਵਾਉਂਦੇ ਸੀ ਦਵਾਈ ਇੱਥੇ?
ਉਹ ਵੀ ਪਾਉਂਦੇ ਆ, ਉਹਨਾਂ ਨੂੰ ਮੈਂ ਭੇਜੀਆਂ, ਉਹਨਾਂ ਨੇ ਪਾਉਂਦੀਆਂ, ਉਹਨਾਂ ਦੀ ਐਨਕਾਂ ਲਹਿ ਗਈਆਂ ਸਾਰਿਆਂ ਦੀਆਂ। ਤੇ ਹੁਣ ਮੇਰੇ ਜਵਾਈ ਦਾ ਕਹਿੰਦਾ ਮੈਂ ਆਪਰੇਸ਼ਨ ਕਰਾਉਣਾ ਹੈ। ਮੈਂ ਉਹਨੂੰ ਕਿਹਾ ਆਪਰੇਸ਼ਨ ਨਾ ਕਰਾਈਂ ਤੂੰ, ਦਵਾਈ ਮੈਂ ਤੇ ਲਿਆ। ਮੈਂ ਉਹਨੂੰ ਸ਼ੀਸ਼ੀ ਦਵਾਈ ਦੀ ਇੱਥੋਂ ਲਿਜਾ ਕੇ ਦਿੱਤੀ ਹੈ ਤਾਂ ਉਹਨੇ ਦਵਾਈ ਪਾਈ ਹੈ ਤੇ ਕਹਿੰਦਾ ਪਹਿਲੇ ਦਿਨ ਲਾਲੀ ਆ ਗਈ ਆ। ਤੇ ਉਸ ਤੋਂ ਬਾਅਦ ਹੁਣ ਉਹਦੀ ਐਨਕ ਜਿਹੜੀ ਆ, ਆਪਰੇਸ਼ਨ ਦਾ ਉਹਨੂੰ ਡਾਕਟਰ ਕਹਿੰਦੇ ਤੇਰੀ ਅੱਖ ਠੀਕ ਹੋ ਗਈ ਆ। ਹੁਣ ਉਹ ਚੈੱਕ ਕਰਾ ਕੇ ਆਇਆ, ਉਹਨੂੰ ਹੋ ਗਏ ਆ 1 ਮਹੀਨਾ 5 ਦਿਨ ਹੋ ਗਏ ਦਵਾਈ ਪਾਉਂਦੇ ਨੂੰ।
ਮਾਤਾ ਜੀ, ਤੁਸੀਂ ਕਦੋਂ ਤੋਂ ਆ ਰਹੇ ਹੋ ਇੱਥੇ?
ਅੱਜ ਤਾਂ 20 ਕੁ ਦਿਨ ਹੋ ਗਏ ਨੇ, 15-20 ਦਿਨ, ਹਾਂਜੀ।
ਤੁਹਾਨੂੰ ਕੋਈ ਫਰਕ ਹੈਗਾ?
ਫਰਕ ਲੱਗਦਾ ਮਾੜਾ ਜਿਹਾ, ਹਾਂਜੀ, ਮਾੜਾ ਜਿਹਾ ਲੱਗਦਾ।
ਤੁਹਾਨੂੰ ਕਿੱਥੋਂ ਆਏ ਤੁਸੀਂ?
ਅੱਜ ਤਾਂ ਗਿੱਲ ਚੌਂਕ ਤੋਂ ਆਏ ਹਾਂ, ਹਾਂ, ਪੁੰਨੇ ਪਕੌੜਿਆਂ ਵਾਲੇ ਕੋਲੋਂ।
ਅੱਛਾ ਜੀ, ਤੇ ਤੁਸੀਂ ਇੰਨਾ ਲੇਟ ਕਿਉਂ ਆਏ? ਤੁਹਾਡੇ ਨੇੜੇ ਆ ਇਹ?
ਨਹੀਂ, ਲੇਟ ਨਹੀਂ ਆਏ, ਬਸ ਪਹਿਲਾਂ ਦਵਾਈ ਦੂਜੀ ਲੈਂਦੇ ਸੀ ਮੈਡੀਸਨ, ਤੇ ਉਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਵੀ ਮਤਲਬ ਸਿਰ ਦੁਖਦਾ ਰਹਿੰਦਾ, ਭਾਰਾ ਭਾਰਾ ਰਹਿੰਦਾ। ਹੁਣ ਥੋੜ੍ਹਾ ਜਿਹਾ 15 ਦਿਨ ਹੋ ਗਏ ਦਵਾਈ ਪਾਉਂਦੇ ਨੂੰ, ਮੈਨੂੰ ਮਾੜਾ ਜਿਹਾ ਫਰਕ ਹੈ। ਹਾਂਜੀ।
10 ਹੋ ਗਈਆਂ, 10 25 ਕਿਲੋਮੀਟਰ ਮੋਗੇ ਤੋਂ ਅੱਗੇ ਜੀ?
25 ਕਿਲੋਮੀਟਰ।
ਅੱਛਾ ਜੀ, ਠੀਕ ਹੈ ਜੀ। ਇਹ ਦਵਾਈ ਤੁਹਾਨੂੰ ਕਿਹਨੇ ਦੱਸਿਆ ਜੀ?
ਅੱਗੇ ਅਸੀਂ ਲੈ ਕੇ ਗਏ।
ਲੈ ਕੇ ਆਏ, ਕੋਈ ਫਰਕ?
ਮਹੀਨਾ ਹੋ ਗਿਆ। ਫਰਕ ਹੈ ਜੀ।
ਫਰਕ ਹੈ ਜੀ ਅੱਗੇ ਨਾਲੋਂ?
ਇੱਕ ਇੱਕ ਸ਼ੀਸ਼ੀ ਵਰਤ।
ਠੀਕ ਹੈ ਜੀ, ਬਸ ਮਾਤਾ ਜੀ ਪੰਜ ਸ਼ੀਸ਼ੀਆਂ ਹੋਰ। ਉਸ ਤੋਂ ਬਾਅਦ ਦਵਾਈ ਚੈੱਕ ਕਰਾਂਗੇ। ਉਸ ਤੋਂ ਬਾਅਦ ਜਿਹੜੇ ਦੂਰੋਂ ਆਏ ਨੇ ਪਹਿਲਾਂ ਉਹਨਾਂ ਨੂੰ ਚੈੱਕ ਕਰਾਂਗੇ, ਫਿਰ ਕਰਾਂਗੇ ਚੈੱਕ। ਚਾਰ ਨੰਬਰ ਲੱਗੇ ਹੋਏ ਨੇ ਪਹਿਲਾਂ।
ਪਹਿਲੀ ਵਾਰੀ ਆਇਆ, ਅੱਖਾਂ ਮੇਰੀ।
ਜਿਨ੍ਹਾਂ ਨੇ ਅੱਖ ਦਾ ਆਪਰੇਸ਼ਨ ਕਰਾਇਆ, ਲੈਂਸ ਪਵਾਏ, ਲੇਜ਼ਰ ਕਰਾਈ, ਅੱਖ 'ਚ ਟੀਕਾ ਲਵਾਏ, ਮਾਸ ਕਟਵਾਏ ਜਾਂ ਪ੍ਰੈਸ਼ਰ, ਕਿਸੇ ਤਰ੍ਹਾਂ ਦੀ ਕੋਈ ਵੀ ਸਰਜਰੀ ਕਰਾਈ, ਉਹਨਾਂ ਨੇ ਦਵਾਈ ਨਹੀਂ ਪਾਉਣੀ, ਉਹਨਾਂ ਨੂੰ ਨੁਕਸਾਨ ਆ।
ਓਕੇ।
8 ਸਾਲ ਤੋਂ ਉੱਪਰ।
ਨਹੀਂ, ਮੈਂ ਆਪਣੇ ਲਈ ਯੂਜ਼ ਕਰਨਾ, ਹੋਰ ਕਿਸੇ ਲਈ ਨਹੀਂ।
8 ਸਾਲ ਤੋਂ ਉੱਪਰ ਕੋਈ ਪਾ ਸਕਦਾ। ਕੰਟੀਨਿਊ ਪਾਉਂਗੇ ਨਾ ਦਵਾਈ, ਤੁਹਾਨੂੰ ਰਿਜ਼ਲਟ ਦਊਗੀ। 6 ਮਹੀਨੇ ਅੰਦਰ ਅੰਦਰ ਰਿਜ਼ਲਟ ਆਇਆ ਨਾ। ਇੱਕ ਸ਼ੀਸ਼ੀ ਇੱਕ ਮਹੀਨਾ ਚੱਲਦੀ ਹੈ ਜੀ।
ਓਕੇ।
ਹਾਂਜੀ।
ਠੀਕ।
ਬਾਕੀ ਪਾਣੀ ਦੇ ਛਿੱਟੇ ਮਾਰ ਕੇ ਮਾਨੀ, ਆਪਰੇਸ਼ਨ ਵਾਲੇ ਨਾ ਪਾਵੇ।
ਦੋ ਡ੍ਰੌਪ ਸਵੇਰੇ, ਦੋ ਡ੍ਰੌਪ ਸਵੇਰੇ, ਦੋ ਸ਼ਾਮ।
ਦੋ ਸ਼ਾਮ ਨੂੰ। ਆਪਰੇਸ਼ਨ ਵਾਲੇ ਨਾ ਪਾਵੇ, ਆਪਰੇਸ਼ਨ ਵਾਲੇ ਨੂੰ ਦਵਾਈ ਨੇ ਫਾਇਦਾ ਨਹੀਂ ਕਰਨਾ।
ਠੀਕ ਨਹੀਂ, ਮੈਂ ਆਪਣੇ ਲਈ ਖੁਦ ਲਈ ਲੈ ਜਾ ਰਿਹਾ, ਕਿਸੇ ਲਈ ਨਹੀਂ।
ਹਾਂਜੀ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ, ਪਾਓ ਜੀ ਦਵਾਈ, ਰਿਜ਼ਲਟ ਦਊ ਜੀ 6 ਮਹੀਨੇ ਅੰਦਰ ਅੰਦਰ।
ਠੀਕ ਹੈ, ਤੁਸੀਂ ਇਹਦੀ ਹੁਣ ਪੇਮੈਂਟ ਕੱਟ ਲਓ, 500 ਰੁਪਏ।
ਹਾਂਜੀ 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 ਹਾਂਜੀ, ਦੋ ਦਿੱਤੀ।
ਦੋ ਦਿੱਤੇ ਨੇ।
ਹੈਲੋ, ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਠੀਕ।
Thank you.
Okay, most welcome.
ਇੱਕ ਮਿੰਟ।
ਐਵੇਂ ਕੋਈ ਨਹੀਂ ਲੈਂਦਾ ਜੀ।
ਕਦੋਂ ਤੋਂ ਆ ਰਹੇ ਤੁਸੀਂ ਸਰ ਮੈਡੀਸਨ ਲੈਣ?
ਅਸੀਂ ਇੱਥੇ ਲਗਭਗ ਮੇਰੇ ਖਿਆਲ ਪੰਜਵੀਂ ਛੇਵੀਂ ਵਾਰ ਆ ਗਏ ਹਾਂ।
ਠੀਕ ਹੈ।
ਆਪਣੇ ਵਾਸਤੇ ਵੀ ਵਰਤਦੇ ਹਾਂ, ਘਰ ਵਾਸਤੇ ਵੀ, ਔਰ ਕੋਈ ਸੱਜਣ ਮਿੱਤਰ ਕਹਿੰਦਾ ਤਾਂ ਉਹਦੇ ਵਾਸਤੇ ਵੀ ਲੈ ਕੇ ਜਾਈਦੀ।
ਫਰਕ ਹੈਗਾ ਤੁਹਾਨੂੰ?
ਬਹੁਤ ਜ਼ਿਆਦਾ ਫਰਕ ਹੈ।
ਠੀਕ ਹੈ ਜੀ।
ਰੂਟੀਨ ਦੇ ਵਿੱਚ ਪਾ ਰਹੇ ਹਾਂ ਤਾਂ ਇੱਕ ਤਾਂ ਨਾਗਾ ਪੈ ਜਾਂਦਾ, ਵੱਖਰੀ ਗੱਲ ਹੈ, ਨਹੀਂ ਤਾਂ ਬਹੁਤ ਸੋਹਣਾ ਫਰਕ ਹੈ।
ਠੀਕ ਹੈ, ਧੰਨਵਾਦ।
Thank you.